ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਸਾਰੇ ਮੇਰੇ ਸਾਥੀ, ਜਿੰਨੇ ਵੀ ਤੁਸੀਂ ਤਮਾਮ ਬਹੁਤ ਜ਼ਿਆਦਾ ਗਿਣਤੀ ਦੇ ਵਿੱਚ ਅੱਜ ਸਾਰੇ ਮੇਰੇ ਪੱਤਰਕਾਰ ਵੀਰ ਆਏ ਹੋ, ਤੁਹਾਨੂੰ ਸਾਰਿਆਂ ਨੂੰ ਮੈਂ ਇੱਥੇ ਆਇਆ ਜੀ ਆਇਆਂ ਨੂੰ ਕਹਿਣਾ।
ਚੱਲ ਬਹਿ ਜਾ।
ਤੇ ਅੱਜ ਦੀ ਜਿਹੜੀ ਸਾਡੀ ਪ੍ਰੈਸ ਪ੍ਰੈਸ ਕਾਨਫਰੰਸ ਹੈ, ਇਹਦਾ ਮਕਸਦ ਹੈ ਕਿ ਜਿਹੜੀ ਹਿੰਦੁਸਤਾਨ ਦੇ ਵਿੱਚ ਸਾਡੇ ਐਨਡੀਏ ਸਰਕਾਰ ਨੇ ਓਬੀਸੀ ਦੀ ਜਿਹੜੀ ਮੰਗ ਸੀਗੀ ਕਿ ਜਨ ਜਾਤੀ ਜਨਗਣਨਾ ਕਰਵਾਈ ਜਾਵੇ, ਰਾਹੁਲ ਗਾਂਧੀ ਜੀ ਦੀ ਪੁਰਜ਼ੋਰ ਜਿਹੜੀ ਮੰਗ ਸੀ ਕਿ ਹਿੰਦੁਸਤਾਨ ਦੇ ਵਿੱਚ ਜਾਤੀ ਜਨਗਣਨਾ ਕਰਵਾਈ ਜਾਣੀ ਚਾਹੀਦੀ ਹੈ, ਉਹ ਜਿਹੜੀ ਕੈਬਨਿਟ ਦੇ ਵਿੱਚ ਪਾਸ ਹੋਈ ਹੈ, ਉਹਦੇ ਸਬੰਧ ਦੇ ਵਿੱਚ ਅੱਜ ਅਸੀਂ ਪ੍ਰੈਸ ਕਾਨਫਰੰਸ ਬੁਲਾਈ ਹੈ। ਮੈਂ ਸਭ ਤੋਂ ਪਹਿਲਾਂ ਇਹੀ ਕਹਿਣਾ ਚਾਹੁੰਦਾ ਸਾਡੇ ਸਤਿਕਾਰਯੋਗ ਲੀਡਰ ਸ਼੍ਰੀ ਰਾਹੁਲ ਗਾਂਧੀ ਜੀ ਦਾ ਮੈਂ ਧੰਨਵਾਦ ਕਰਨਾ ਚਾਹੁੰਦਾ ਪੂਰੇ ਪੰਜਾਬ ਦੀ ਕਾਂਗਰਸ ਪਾਰਟੀ ਦੇ ਵੱਲੋਂ, ਓਬੀਸੀ ਸਮਾਜ ਦੇ ਵੱਲੋਂ ਔਰ ਓਬੀਸੀ ਸਮਾਜ ਦੇ ਨਾਲ ਵੱਖ-ਵੱਖ ਜਿੰਨੀਆਂ ਵੀ ਸਾਡੀਆਂ ਸੰਸਥਾਵਾਂ ਜੁੜੀਆਂ ਸੀਗੀਆਂ, ਜਿਨ੍ਹਾਂ ਨੇ ਇਸ ਮੁਹਿੰਮ ਨੂੰ ਤੇਜ਼ ਚਲਾਉਣ ਵਾਸਤੇ ਇਸ ਮੁਹਿੰਮ ਦੇ ਵਿੱਚ ਯੋਗਦਾਨ ਪਾਇਆ, ਉਹਨਾਂ ਸਾਰਿਆਂ ਵੱਲੋਂ ਮੈਂ ਸਾਡੇ ਸਤਿਕਾਰਯੋਗ ਲੀਡਰ ਸ਼੍ਰੀ ਰਾਹੁਲ ਗਾਂਧੀ ਜੀ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਜਾਤੀ ਜਨਗਣਨਾ ਨੂੰ ਆਪਣਾ ਇੱਕ ਮਿਸ਼ਨ ਬਣਾਇਆ, ਆਪਣੇ ਏਜੰਡੇ ਦੇ ਵਿੱਚ ਲਿਆ ਔਰ ਉਹ ਇੱਕ ਦ੍ਰਿੜ ਇਰਾਦੇ ਦੇ ਨਾਲ ਚੱਲੇ ਕਿ ਜਦੋਂ ਤੱਕ ਹਿੰਦੁਸਤਾਨ ਦੇ ਵਿੱਚ ਜਾਤੀ ਜਨਗਣਨਾ ਨਹੀਂ ਹੋਏਗੀ, ਉਦੋਂ ਤੱਕ ਮੈਂ ਚੈਨ ਦੇ ਨਾਲ ਨਹੀਂ ਬੈਠਾਂਗਾ। ਰਾਹੁਲ ਗਾਂਧੀ ਨੇ ਇੱਕ ਮਿਸਾਲ ਪੈਦਾ ਕਰਤੀ ਕਿ ਜਿਸ ਤਰੀਕੇ ਦੇ ਨਾਲ ਪੁਰਾਣੇ ਸਮੇਂ ਦੇ ਵਿੱਚ ਸਾਡੇ ਸਾਬਕਾ ਪ੍ਰਧਾਨ ਮੰਤਰੀ ਸਵਰਗੀ ਸ਼੍ਰੀਮਤੀ ਇੰਦਰਾ ਗਾਂਧੀ ਜੀ, ਜਵਾਹਰ ਲਾਲ ਨਹਿਰੂ ਜੀ ਔਰ ਸ਼੍ਰੀ ਰਾਜੀਵ ਗਾਂਧੀ ਜੀ ਗਰੀਬਾਂ ਦੇ ਲਈ ਖੜਦੇ ਸੀ, ਲੜਦੇ ਸੀ, ਉਸੇ ਤਰੀਕੇ ਦੇ ਨਾਲ ਗਰੀਬ ਜਨਤਾ ਦੇ ਲਈ, ਆਮ ਲੋਕਾਂ ਦੇ ਲਈ, ਔਰ ਚਾਹੇ ਉਹ ਕੋਈ ਜਨਰਲ ਕੈਟਾਗਰੀ ਦੇ ਵਿੱਚ ਵੀ ਨੇ, ਜਿਹੜੇ ਗਰੀਬ ਲੋਕ ਨੇ, ਉਹਨਾਂ ਨੂੰ ਇਸ ਕਾਸਟ ਸੈਂਸਸ ਦਾ ਬਹੁਤ ਵੱਡਾ ਜਿਹੜਾ ਲਾਭ ਮਿਲਣਾ ਹੈ। ਔਰ ਇਸ ਗੱਲ ਦੇ ਲਈ ਸਾਡੇ ਸਤਿਕਾਰਯੋਗ ਲੀਡਰ ਸ਼੍ਰੀ ਰਾਹੁਲ ਗਾਂਧੀ ਜੀ ਵਧਾਈ ਦੇ ਪਾਤਰ ਨੇ ਕਿ ਉਹਨਾਂ ਨੇ ਇਸ ਨੂੰ ਇੱਕ ਮਿਸ਼ਨ ਬਣਾ ਕੇ ਔਰ ਆਪਣੇ ਦ੍ਰਿੜ ਇਰਾਦੇ ਦੇ ਨਾਲ ਇਸ ਚੀਜ਼ ਨੂੰ ਲਿਆ। ਉਹ ਮੈਂ ਅੱਜ ਕਹਿਣਾ ਚਾਹੁੰਦਾ ਕਿ "झुकती है दुनिया, झुकाने वाला चाहिए"। ਅੱਜ ਰਾਹੁਲ ਗਾਂਧੀ ਜੀ ਦੇ ਇਸ ਮਿਸ਼ਨ ਦੇ ਅੱਗੇ ਅੱਜ ਪੂਰੀ ਸਰਕਾਰ ਨੇ ਗੋਡੇ ਟੇਕੇ ਹੈ ਔਰ ਝੁਕ ਕੇ ਜਿਹੜੇ ਸੰਸਦ ਦੇ ਵਿੱਚ ਰਾਹੁਲ ਗਾਂਧੀ ਜੀ ਦੇ ਨਾਲ ਗਾਲੀ ਗਲੋਚ ਕਰਦੇ ਸੀ, ਰਾਹੁਲ ਗਾਂਧੀ ਨੂੰ ਇਹ ਗੱਲ ਕਹੀ ਗਈ ਅਨੁਰਾਗ ਠਾਕੁਰ ਜੀ ਵੱਲੋਂ ਕਿ ਜਿਸ ਆਦਮੀ ਨੂੰ ਆਪਣੀ ਜਾਤੀ ਦਾ ਪਤਾ ਨਹੀਂ, ਉਹ ਜਾਤੀ ਜਨਗਣਨਾ ਦੀ ਗੱਲ ਕਰਦਾ ਹੈ, ਤੇ ਇਸ ਤੋਂ ਵੱਡੀ ਗਾਲ ਹੋਰ ਕੀ ਹੋ ਸਕਦੀ ਹੈ?
ਪਰ ਰਾਹੁਲ ਗਾਂਧੀ ਜੀ ਨੇ, ਇੱਕ ਮਹਾਨ ਲੀਡਰ ਨੇ, ਉਹਨਾਂ ਨੇ ਸੰਸਦ ਦੇ ਵਿੱਚ ਗੱਜ ਕੇ ਕਿਹਾ ਕਿ ਮੈਨੂੰ ਜਿੰਨੀਆਂ ਮਰਜ਼ੀ ਗਾਲੀਆਂ ਦੇ ਲਓ, ਪਰ ਮੈਂ ਇੱਕ ਗੱਲ ਅੱਜ ਤੁਹਾਨੂੰ ਵਾਅਦੇ ਨਾਲ ਕਹਿ ਰਿਹਾ ਕਿ ਮੈਂ ਇਸੇ ਸੰਸਦ ਦੇ ਵਿੱਚ, ਇਸੇ ਲੋਕ ਸਭਾ ਦੇ ਵਿੱਚ ਜਿਹੜੀ ਹੈ ਕਾਸਟ ਸੈਂਸਸ ਕਰਵਾ ਕੇ ਰਵਾਂਗਾ ਔਰ ਇਹ ਹਰ ਹਾਲਤ ਦੇ ਵਿੱਚ ਕਾਸਟ ਸੈਂਸਸ ਹੋਏਗੀ। ਔਰ ਅੱਜ ਰਾਹੁਲ ਗਾਂਧੀ ਜੀ ਦੇ ਉਸ ਕਥ ਕਹਿਣੀ ਤੇ ਕਥਨੀ ਜਿਹੜੀ ਹੈ ਉਹ ਪੂਰੀ ਹੋਈ ਹੈ ਔਰ ਉਹ ਕਾਸਟ ਸੈਂਸਸ ਹੋਈ ਹੈ। ਕਿਉਂ ਕਰਨੀ ਪਈ ਇਹਨਾਂ ਨੂੰ? ਕਿਉਂਕਿ ਪਹਿਲੇ ਤੇ ਸਾਰੇ ਉਲਟ ਬੋਲਦੇ ਸੀ। ਅਨੁਰਾਗ ਠਾਕੁਰ ਜੀ ਦੀ ਮੈਂ ਤੁਹਾਨੂੰ ਗੱਲ ਦੱਸਤੀ। ਮੋਦੀ ਜੀ ਕਹਿੰਦੇ ਸੀ ਕਿ ਮੈਂ ਤਾਂ ਸਿਰਫ ਚਾਰ ਜਾਤੀਆਂ ਨੂੰ ਹੀ ਜਾਣਦਾ, ਚਾਰ ਜਾਤੀਆਂ ਤੋਂ ਬਾਅਦ ਤੇ ਕੋਈ ਜਨਗਣਨਾ ਕਰਨ ਵਾਲੀ ਗੱਲ ਜਿਹੜੀ ਉਹ ਬਿਲਕੁਲ ਫਜ਼ੂਲ ਹੈ। ਜਿਹੜੇ ਗਡਕਰੀ ਜੀ ਨੇ, वो कहता ਕਹਿੰਦਾ ਸੀ जो ज, जो जात की बात करता है उसको लात मारो, जो करेगा जात की बात उसको मारो लात। ਇਹ ਗਡਕਰੀ ਜੀ ਦੇ ਬੋਲ ਨੇ। ਯੋਗੀ ਜੀ ਕਹਿੰਦੇ ਸੀ बटेंगे तो कटेंगे। ਪੂਰੇ ਦਾ ਪੂਰਾ ਤਮਾਮ ਜਿਹੜਾ ਉਹਨਾਂ ਦਾ ਢਾਂਚਾ ਸੀ, ਉਹ ਜਾਤੀ ਜਨਗਣਨਾ ਦੇ ਵਿਰੁੱਧ ਸੀ। ਅੱਜ ਉਹਨਾਂ ਨੇ ਇਸ ਚੀਜ਼ ਨੂੰ ਲਾਗੂ ਕੀਤਾ। ਪੂਰਾ ਹਿੰਦੁਸਤਾਨ ਅੱਜ ਰਾਹੁਲ ਗਾਂਧੀ ਦਾ ਗੁਣਗਾਨ ਕਰ ਰਿਹਾ ਹੈ, ਰਾਹੁਲ ਗਾਂਧੀ ਜੀ ਨੂੰ ਸਲਾਮ ਕਰ ਰਿਹਾ ਹੈ। ਔਰ ਅੱਜ ਇਸ ਗੱਲ ਤੇ ਅਸੀਂ ਜਿੱਥੇ ਜਿੱਥੇ ਰਾਹੁਲ ਗਾਂਧੀ ਜੀ ਦਾ ਧੰਨਵਾਦ ਕਰਦੇ ਹਾਂ, ਉੱਥੇ ਉੱਥੇ ਸਾਨੂੰ ਹਜੇ ਇੱਕ ਖਦਸ਼ਾ ਹੈ। ਉਹਦੇ ਪ੍ਰਤੀ ਵੀ ਜਿਵੇਂ ਜਿਵੇਂ ਅੱਗੇ ਰਾਹੁਲ ਗਾਂਧੀ ਜੀ ਦੀ ਜਾਂ ਸਾਡੀ ਪਾਰਟੀ ਸਾਨੂੰ ਕਮਾਂਡ ਕਰੇਗੀ, ਅਸੀਂ ਉਹ ਵੀ ਲੜਾਈ ਲੜਾਂਗੇ ਕਿ ਕਿਤੇ ਨਾ ਕਿਤੇ ਇਹ ਕਾਸਟ ਸੈਂਸਸ ਨੂੰ ਵੀ ਜਿਸ ਤਰੀਕੇ ਦੇ ਨਾਲ ਆਪਣੇ ਇਲੈਕਸ਼ਨ ਨੂੰ ਈਵੀਐਮ ਰਾਹੀਂ ਇੱਕ ਘਪਲੇ ਦਾ ਰੂਪ ਧਾਰਨ ਕਰ ਜਾਂਦੇ ਹੈ, ਕਿਤੇ ਇਸ ਸਿਸਟਮ ਦੇ ਵਿੱਚ ਵੀ ਇਸ ਤਰ੍ਹਾਂ ਦੀ ਗੜਬੜੀ ਨਾ ਹੋਵੇ, ਇਹ ਵੀ ਗੱਲ ਹਜੇ ਸਾਰਿਆਂ ਦੇ ਮਨ ਦੇ ਵਿੱਚ ਇੱਕ ਸ਼ੱਕ ਹੈ, ਇੱਕ ਖਦਸ਼ਾ ਹੈ। ਤਾਂ ਇਸ ਗੱਲ ਦੇ ਲਈ ਵੀ ਸਾਡੀ ਜਿਹੜੀ ਪਾਰਟੀ ਹੈ ਉਹ ਬਿਲਕੁਲ ਤਤਪਰ ਰਹੇਗੀ। ਔਰ ਸਾਡੀ ਪਾਰਟੀ ਜਿਹੜੀ ਹੈ, ਸਾਡੀ ਕਾਂਗਰਸ ਪਾਰਟੀ ਸਰਕਾਰ ਤੋਂ ਇਹ ਮੰਗ ਕਰ ਰਹੀ ਹੈ ਕਿ ਇਹਦਾ ਟਾਈਮ ਦਿੱਤਾ ਜਾਵੇ, ਡੈਡਲਾਈਨ ਦਿੱਤੀ ਜਾਵੇ ਕਿ ਕਿੰਨੀ ਦੇਰ ਦੇ ਵਿੱਚ ਜਿਹੜੀ ਇਹ ਕਾਸਟ ਸੈਂਸਸ ਕਰਕੇ ਇਹਨੂੰ ਕੰਪਲੀਟ ਕਰ ਦਿੱਤਾ ਜਾਏਗਾ। ਹਜੇ ਕਿਤੇ ਨਾ ਕਿਤੇ ਸ਼ੱਕ ਦੀ ਸੂਈ ਸਰਕਾਰ ਤੇ ਘੁੰਮ ਰਹੀ ਹੈ, ਕਿਉਂਕਿ ਸਰਕਾਰ ਨੇ ਨਾ ਤਾਂ ਇਹਦੇ ਵਿੱਚ ਕੋਈ ਬਜਟ ਦੀ ਜਿਹੜੀ ਹੈ ਉਹ ਪ੍ਰਬੰਧ ਕੀਤਾ ਤੇ ਨਾ ਹੀ ਅਜੇ ਉਹਨਾਂ ਨੇ ਇਹਦੇ ਲਈ ਕੋਈ ਸਾਨੂੰ ਪਰਫਾਰਮਾ ਜਿਹੜਾ ਪੇਸ਼ ਕੀਤਾ ਕਿ ਕਿਸ ਤਰੀਕੇ ਦੇ ਨਾਲ ਉਹ ਜਾਤੀ ਜਨਗਣਨਾ ਨੂੰ ਲੈਣਗੇ। ਇਹ ਦੋਵੇਂ ਚੀਜ਼ਾਂ ਜਿਹੜੀ ਹੈ ਸਾਡੀ ਪਾਰਟੀ ਕਾਂਗਰਸ ਪਾਰਟੀ ਉਹਨਾਂ ਤੋਂ ਮੰਗ ਕਰ ਰਹੀ ਹੈ ਤੇ ਇਹ ਮੰਗ ਅਸੀਂ ਪੁਰਜ਼ੋਰ ਕਰ ਰਹੇ ਹਾਂ ਕਿ ਸਾਨੂੰ ਜਲਦੀ ਤੋਂ ਜਲਦੀ ਜਿਹੜਾ ਹੈਗਾ ਵਾ ਉਹ ਇਹਦਾ ਸਿਸਟਮ ਤੇ ਇਹਦੀ ਡੈਡਲਾਈਨ ਦਿੱਤੀ ਜਾਵੇ। ਸੋ ਅੱਜ ਸਾਨੂੰ ਬਹੁਤ ਖੁਸ਼ੀ ਹੈ, ਅੱਜ ਸਾਡੇ ਕਾਂਗਰਸ ਪਾਰਟੀ ਦਾ ਵਰਕਰ, ਅੱਜ ਹਰ O B C ਸਮਾਜ ਦਾ ਜਿਹੜੀ ਸੰਸਥਾ ਹੈ, ਅੱਜ ਜਨਰਲ ਕੈਟਾਗਰੀ ਦੇ ਵਿੱਚ ਜਿਹੜੇ ਗਰੀਬ ਲੋਕ ਨੇ, ਅੱਜ ਉਹ ਪੂਰੀ ਛਾਤੀ ਚੌੜੀ ਕਰਕੇ ਰਾਹੁਲ ਗਾਂਧੀ ਜੀ ਦਾ ਨਾਮ ਲੈ ਕੇ ਅੱਜ ਉਹ ਇਹ ਗੱਲ ਕਰ ਰਹੇ ਨੇ, ਬੜੀ ਸ਼ਰੇਆਮ ਬੜੀ ਕਹਿ ਕੇ ਕਰ ਰਹੇ ਨੇ ਕਿ "ਸਰਕਾਰ ਤੁਹਾਰੀ, ਸਿਸਟਮ ਹਮਾਰਾ।" ਮੈਂ ਇਹ ਗੱਲ ਕਹਿਣਾ ਕਿ ਇਹ ਜਿਹੜਾ ਸਿਸਟਮ ਹੈ ਜਾਤੀ ਜਨਗਣਨਾ ਦਾ, ਇਹ ਰਾਹੁਲ ਗਾਂਧੀ ਜੀ ਦਾ ਸੀ, ਕਾਂਗਰਸ ਪਾਰਟੀ ਦਾ ਸੀ ਔਰ ਅੱਜ ਜੇ ਇਹ ਲਾਗੂ ਹੁੰਦਾ ਹੈ ਤਾਂ ਇਹਦਾ ਪੂਰੇ ਦਾ ਪੂਰਾ ਜਿਹੜਾ ਅਸੀਂ ਰਾਹੁਲ ਗਾਂਧੀ ਜੀ ਦਾ ਧੰਨਵਾਦ ਕਰਦੇ ਹਾਂ ਔਰ ਇਹ ਸਾਰਾ ਕ੍ਰੈਡਿਟ ਉਹਨਾਂ ਨੂੰ ਜਾਂਦਾ ਹੈ ਕਿ ਉਹਨਾਂ ਨੇ ਭਾਰਤ ਜੋੜੋ ਯਾਤਰਾ ਤੋਂ ਲੈ ਕੇ ਅੱਜ ਤੱਕ ਇੱਕ ਬਹੁਤ ਵੱਡੀ ਲਹਿਰ ਬਣਾਤੀ ਸੀ, ਇੱਕ ਬਹੁਤ ਵੱਡੀ ਮੁਹਿੰਮ ਬਣਾਈ ਕਿ ਜਾਤੀ ਜਨਗਣਨਾ ਜਿਹੜੀ ਲਾਗੂ ਕੀਤੀ ਜਾਵੇ। ਸੋ ਮੈਂ ਫੇਰ ਤੁਹਾਡਾ ਸਾਰੇ ਸਾਥੀਆਂ ਦਾ ਧੰਨਵਾਦ ਕਰਦਾ ਤੇ ਰਾਹੁਲ ਗਾਂਧੀ ਜੀ ਦਾ ਵੀ ਦੁਬਾਰਾ ਫੇਰ ਧੰਨਵਾਦ ਕਰਦਾ ਕਿ ਉਹਨਾਂ ਨੇ ਇਹ ਆਮ ਜਨਜੀਵਨ ਦੇ ਲਈ ਇੱਕ ਬਹੁਤ ਵੱਡੀ ਲੜਾਈ ਲੜੀ। ਬਹੁਤ ਬਹੁਤ ਮਿਹਰਬਾਨੀ। ਜੇ ਆਪ ਕਿਸੇ ਦਾ ਸਵਾਲ ਹੈ ਤਾਂ ਤੁਸੀਂ ਮੈਨੂੰ ਕਰ ਸਕਦੇ ਹੋ।
ਪ੍ਰਧਾਨ ਜੀ, ਦੇ ਨਾਲ ਕੀ ਫਾਇਦਾ ਕੀ ਹੋਏਗਾ ਇਸ ਜਨਗਣਨਾ ਦਾ?
ਦੇਖੋ, ਜਾਤੀ ਜਨਗਣਨਾ ਦਾ ਫਾਇਦਾ, ਇਹਨਾਂ ਨੇ ਇੱਕ ਬਹੁਤ ਵਧੀਆ ਸਵਾਲ ਪੁੱਛਿਆ ਹੈ ਕਿ ਸਾਡਾ ਜਿਹੜਾ ਸਿਸਟਮ ਹੈ, ਸਿਸਟਮ ਦੇ ਵਿੱਚ ਇੱਕ ਬਹੁਤ ਵੱਡੀ ਗੜਬੜ ਹੋ ਚੁੱਕੀ ਹੈ। ਥੋੜੇ ਜਿਹੇ ਲੋਕ, ਮੈਂ ਤੁਹਾਨੂੰ ਪਹਿਲਾਂ ਬੋਲ ਚੁੱਕਿਆ ਕਿ ਜਨਰਲ ਕੈਟਾਗਰੀ ਦੇ ਦਿਮਾਗ ਦੇ ਵਿੱਚ ਵੀ ਇਹ ਗੱਲ ਨਾ ਜਾਵੇ ਕਿ ਇਹ ਜਾਤੀ ਜਨਗਣਨਾ ਸਾਡੇ ਖਿਲਾਫ ਜਾ ਰਹੀ ਹੈ। ਜਾਤੀ ਜਨਗਣਨਾ ਜਿਹੜੇ ਜਨਰਲ ਕੈਟਾਗਰੀ ਦੇ ਵਿੱਚ ਵੀ ਨੇ, ਜਿਹੜੇ ਮਿਡਲ ਕਲਾਸ ਤੋਂ ਥੱਲੇ ਵਿਚਾਰੇ ਰਹੇ ਨੇ, ਇੱਕ ਬੰਦਾ ਬੀਸੀ ਚ ਨਹੀਂ ਆਉਂਦਾ, ਐਸਸੀ ਚ ਨਹੀਂ ਆਉਂਦਾ, ਜਨਰਲ ਕੈਟਾਗਰੀ ਦਾ, ਉਹ ਰੇਹੜੀ ਲਾ ਰਿਹਾ, ਉਹਦਾ ਰਿਕਾਰਡ ਹੀ ਨਹੀਂ, ਉਹਦਾ ਸਿਰਫ ਇਹ ਹੈ ਕਿ ਜਨਰਲ ਹੈ, ਉਹਨੂੰ ਕੋਈ ਬੈਨੀਫਿਟ ਨਹੀਂ ਮਿਲ ਰਿਹਾ। ਜਦੋਂ ਜਾਤੀ ਜਨਗਣਨਾ ਹੋਏਗੀ, ਪੂਰੀ ਗਿਣਤੀ ਆ ਜਾਏਗੀ ਕਿ ਸਾਡੇ ਕੋਲ ਕਿੰਨੇ ਗਰੀਬ ਨੇ, ਕਿੰਨੇ ਲੋਕਾਂ ਕੋਲ ਸਰਮਾਇਆ, ਕਿੰਨੇ ਲੋਕ ਸਾਡੇ ਕਰੀਮ ਲੈਵਲ ਤੇ ਨੇ। ਮੈਂ ਤਾਂ ਇਹ ਵੀ ਕਹਿਣਾ ਕਿ O B C ਦੇ ਵਿੱਚ ਵੀ ਕੁਝ ਇਹੋ ਜਿਹੇ ਲੋਕ ਹੋਣਗੇ ਜਿਹੜੇ ਬਹੁਤ ਜ਼ਿਆਦਾ ਅਮੀਰ ਨੇ, ਜੇ ਉਹਨਾਂ ਨੂੰ ਪਾਸੇ ਵੀ ਕਰਤਾ ਜਾਏਗਾ, ਅਲੱਗ ਅਗਲੀ ਗੱਲ ਹੈ ਉਹ, ਪਰ ਤਾਂ ਹੋਏਗਾ ਨਾ ਜੇ ਸਾਡੇ ਕੋਲ ਐਕਸਰਾ ਹੋਏਗਾ। ਤਾਂ ਇਹਦਾ ਇਹੀ ਫਾਇਦਾ ਹੈ ਕਿ ਪੂਰਾ ਸਾਡਾ ਸਿਸਟਮ ਦਾ ਸਮਝ ਆ ਜਾਏਗੀ ਕਿੱਥੇ ਕਿਹਨੂੰ ਕੀ ਦੇਣਾ ਹੈ, ਕਿੱਥੇ ਕਿਹਨੂੰ ਨਹੀਂ ਦੇਣਾ। ਜਿਹੜੀ ਸਮਾਜਿਕ ਸਮਾਨਤਾ, ਜਿਹੜੀ ਅੱਜ ਨਸ਼ਿਆਂ ਦੇ ਦੌਰ ਵੱਲ ਲੋਕ ਜਾ ਰਹੇ ਨੇ, ਜਿਹੜੇ ਅੱਜ ਗੈਂਗਸਟਰ ਬਣ ਰਹੇ ਨੇ, ਜਿਹੜੇ ਅੱਜ ਗੋਲੀਆਂ ਚੱਲ ਰਹੀਆਂ ਨੇ, ਇਹ ਕਿਉਂ? ਇਹ ਸਮਾਜਿਕ ਸਮਾਨਤਾ ਜਿਹੜੀ ਹੈ ਉਹ ਸਾਡੀ ਖਤਮ ਹੋ ਰਹੀ ਹੈ, ਗਰੀਬੀ ਤੇ ਅਮੀਰੀ ਦਾ ਪਾੜਾ ਵੱਧ ਰਿਹਾ ਹੈ। ਇਹ ਉਸ ਚੀਜ਼ ਨੂੰ ਖਤਮ ਕਰਨ ਵਾਸਤੇ ਕਾਂਗਰਸ ਦੀ ਸੋਚ ਹੈ, ਰਾਹੁਲ ਗਾਂਧੀ ਦੀ ਸੋਚ ਹੈ। ਇਹ ਉਹ ਸਾਰੀ ਸਾਡੀ ਸਮਾਜਿਕ ਸਮਾਨਤਾ ਆਏਗੀ ਇਹਦੇ ਨਾਲ, ਜਾਤੀ ਜਨਗਣਨਾ ਦੇ ਨਾਲ।
ਜੀ।